Malout Shri Ganganagar national highway number ਸੱਤ ਤੇ ਪਿੰਡ ਕਰਮਗੜ੍ਹ ਦਾ ਇਹ ਰਕਬਾ ਹੈਗਾ, ਜਿੱਥੇ ਸਾਡੇ ਨਾਲ ਕੁਝ ਕਿਸਾਨ ਖੜੇ ਨੇ। ਇਹਨਾਂ ਦੀ ਸਮੱਸਿਆ ਹੈ ਨੈਸ਼ਨਲ ਹਾਈਵੇ ਦੇ ਨਿਰਮਾਣ ਦੇ ਦੌਰਾਨ ਨਹਿਰੀ ਖਾਲੇ ਜਿਹੜੇ ਆ, ਸਿੰਚਾਈ ਨੂੰ ਜਿਹੜੇ ਖੇਤਾਂ ਨੂੰ ਪਾਣੀ ਲੱਗਦਾ ਹੈ, ਉਹ ਖਾਲੇ ਜਿਹੜੇ ਨੈਸ਼ਨਲ ਹਾਈਵੇ ਨੇ ਇਹਨਾਂ ਦੀ ਜ਼ਮੀਨ ਨੂੰ ਅਕਵਾਇਰ ਕਰ ਲਿਆ ਗਿਆ ਸੀ ਤੇ ਬਾਅਦ ਵਿੱਚ ਵਿਸ਼ਵਾਸ ਦਵਾਇਆ ਸੀ ਵੀ ਇਹ ਖਾਲੇ ਅਸੀਂ ਨੈਸ਼ਨਲ ਹਾਈਵੇ ਵੱਲੋਂ ਨਵੇਂ ਬਣਾ ਕੇ ਦਿੱਤੇ ਜਾਣਗੇ। ਉਹ ਖਾਲਿਆਂ ਦਾ ਨਿਰਮਾਣ ਤਾਂ ਹੋ ਚੁੱਕਿਆ ਹੈ, ਪਰ ਮਟੀਰੀਅਲ ਕਿਸਾਨਾਂ ਦਾ ਕਹਿਣਾ ਕਿ ਘਟੀਆ ਲੱਗਿਆ ਹੋਣ ਕਾਰਨ ਆਏ ਵੇਰੀ ਇਹ ਖਾਲੇ 'ਚ ਪਾਣੀ ਛੱਡਦਾ ਹੈ, ਖਾਲਾ ਰੁੜ ਜਾਂਦਾ, ਜਿਹਦੇ ਕਰਕੇ ਕਿਸਾਨਾਂ ਨੂੰ ਨੁਕਸਾਨ ਹੁੰਦਾ ਹੈ।
ਅਸੀਂ ਇੱਥੇ ਕਿਸਾਨ ਇਕੱਠੇ ਹੋਏ ਹਾਂ, ਜਿਹੜਾ ਐਨ ਐਚ ਸੈਵਨ ਦੀ ਸੜਕ ਬਣੀ ਵੀ ਹੈ, ਇਸ ਕਰਕੇ ਇਹਨਾਂ ਨੇ ਸਾਨੂੰ ਪੁਰਾਣਾ ਖਾਲਾ ਢਾਹ ਕੇ ਨਵਾਂ ਬਣਾਉਣ ਦੀ ਕਿਹਾ ਸੀਗਾ। ਇਹਨਾਂ ਨੇ ਖਾਲਾ ਨਵਾਂ ਬਣਾਤਾ, ਸਾਡਾ ਕੋਈ ਸੁਣਾਈ ਨਹੀਂ। ਇਹ ਖਾਲਾ ਸੱਤਵੀਂ ਵਾਰ ਟੁੱਟ ਚੁੱਕਿਆ। ਜੇ ਅਸੀਂ ਮਹਿਕਮੇ ਕੋਲੇ ਜਾਂਦੇ ਹਾਂ, ਮਹਿਕਮੇ ਵਾਲੇ ਨਹੀਂ ਗੱਲ ਸੁਣਦੇ, ਜੇ ਖਾਲੇ ਵਾਲਿਆਂ ਨੂੰ ਕਹਿੰਦੇ, ਖਾਲੇ ਵਾਲੇ ਨਹੀਂ ਗੱਲ ਸੁਣਦੇ। ਕਿਸਾਨ ਹਰ ਹਫਤੇ ਵਾਰੀ ਵਾਰੀ ਵਾਲੇ ਦਿਨ ਕੋਈ ਮਾੜੀ ਦਿੱਕਤ ਆਉਂਦੀ ਹੈ, ਖਾਲਾ ਉਛਲ ਕੇ ਟੁੱਟ ਜਾਂਦਾ ਤੇ ਸਾਡਾ ਨੁਕਸਾਨ ਹੁੰਦਾ। ਅਸੀਂ ਨਰਮੇ ਵਾਲੇ ਬੰਦੇ ਹਾਂ, ਲਾਸਟ ਤੇ ਬੈਠੇ ਹਾਂ। ਜਦੋਂ ਪਾਣੀ ਨਹੀਂ ਆਉਂਦਾ, ਖਾਲੇ ਤੇ ਆਉਣੇ ਆ, ਪੈਸੇ ਇਕੱਠੇ ਕਰਦੇ ਆ, ਲਾਉਣੇ ਆ, ਅੱਠਵੇਂ ਦਿਨ ਫਿਰ ਟੁੱਟ ਜਾਂਦਾ ਸਾਨੂੰ।
ਇਹ ਆਂਹਦੇ ਵੀ ਉਹ ਜ਼ਮੀਨ ਰਿਕੁਆਇਰ ਹੋ ਗਈ, ਉਹ ਤਾਂ ਅਸੀਂ ਵਿੱਚ ਲਵਾਂਗੇ ਤੇ ਤੁਹਾਨੂੰ ਨਵਾਂ ਖਾਲਾ ਬਣਾ ਦਿੰਨੇ ਆ, ਜਿਹੜਾ ਤੀਹ ਸਾਲ ਦੀ ਸਾਡੀ ਗਾਰੰਟੀ ਹੈ, ਜੇ ਟੁੱਟ ਜੇ। ਅਸੀਂ ਆਖਿਆ ਸਾਡਾ ਖਾਲਾ ਚੱਲਣਾ ਨਹੀਂਗਾ ਇਹ ਜਿਹੜਾ ਤੁਸੀਂ ਬਣਾਈ ਜਾਂਦੇ ਹੋ। ਆਂਹਦੇ ਨਹੀਂ ਚੱਲੂਗਾ। ਸਾਰੇ ਲੋਕਾਂ ਨੇ ਜ਼ੋਰ, ਜਾਂ ਅਸੀਂ ਆਖਿਆ ਸਾਡੀ ਪਾਈਪ ਲਾਈਨ ਹੀ ਪਾ ਦਿਓ ਤੁਸੀਂ, ਜੇ ਤੁਸੀਂ ਇੱਥੇ ਬਣਾਉਣਾ ਤਾਂ। ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਮਹਿਕਮੇ ਵਾਲਿਆਂ ਨੇ। ਆਂਹਦੇ ਜੀ ਗਾਰੰਟੀ ਲੈ ਲਓ, ਉਹ ਲੈ ਲਓ, ਮਾਰ ਕੇ ਮਿੱਠੇ ਪੋਚੇ। ਤੇ ਮੇਰੀ ਤਾਂ ਜ਼ਮੀਨ ਹੈ ਠੇਕੇ ਤੇ, ਉਹ ਵਿਚਾਰੇ ਨਰਮਾ ਬੀਜਣ ਬੰਨਿਓ ਆ ਪੰਦਰਾਂ ਦਿਨਾਂ ਨੂੰ ਸੂਏ ਦੀ ਪੰਦਰਾਂ ਤਰੀਕ ਨੂੰ ਬੰਦੀ ਆ ਜਾਣੀ ਹੈ। ਆ ਸਾਰੀਆਂ ਵਾਰੀਆਂ ਪਰਸੋਂ ਦਾ ਟੁੱਟਿਆ ਖਾਲ, ਅੱਜ ਸਾਰੇ ਬੰਦੇ ਇਕੱਠੇ ਹੋ ਕੇ ਪੈਸੇ ਥੋੜੇ ਥੋੜੇ ਇਕੱਠੇ ਕਰਕੇ ਤੇ ਸੱਤਵੀਂ ਵਾਰ ਬਣਾਉਣ ਲੱਗੇ ਆ ਇਹਨੂੰ ਖਾਲ।
ਅਸੀਂ ਇਸ ਵਕਤ ਖੜੇ ਹਾਂ Malout Shri Ganganagar national highway number ਸੱਤ ਤੇ ਪਿੰਡ ਕਰਮਗੜ੍ਹ ਦਾ ਇਹ ਰਕਬਾ ਹੈਗਾ, ਜਿੱਥੇ ਸਾਡੇ ਨਾਲ ਕੁਝ ਕਿਸਾਨ ਖੜੇ ਨੇ। ਇਹਨਾਂ ਦੀ ਸਮੱਸਿਆ ਹੈ ਨੈਸ਼ਨਲ ਹਾਈਵੇ ਦੇ ਨਿਰਮਾਣ ਦੇ ਦੌਰਾਨ ਨਹਿਰੀ ਖਾਲੇ ਜਿਹੜੇ ਆ, ਸਿੰਚਾਈ ਨੂੰ ਜਿਹੜੇ ਖੇਤਾਂ ਨੂੰ ਪਾਣੀ ਲੱਗਦਾ ਹੈ, ਉਹ ਖਾਲੇ ਜਿਹੜੇ ਨੈਸ਼ਨਲ ਹਾਈਵੇ ਨੇ ਇਹਨਾਂ ਦੀ ਜ਼ਮੀਨ ਨੂੰ ਅਕਵਾਇਰ ਕਰ ਲਿਆ ਗਿਆ ਸੀ ਤੇ ਬਾਅਦ ਵਿੱਚ ਵਿਸ਼ਵਾਸ ਦਵਾਇਆ ਸੀ ਵੀ ਇਹ ਖਾਲੇ ਅਸੀਂ ਨੈਸ਼ਨਲ ਹਾਈਵੇ ਵੱਲੋਂ ਨਵੇਂ ਬਣਾ ਕੇ ਦਿੱਤੇ ਜਾਣਗੇ। ਉਹ ਖਾਲਿਆਂ ਦਾ ਨਿਰਮਾਣ ਤਾਂ ਹੋ ਚੁੱਕਿਆ ਹੈ, ਪਰ ਮਟੀਰੀਅਲ ਕਿਸਾਨਾਂ ਦਾ ਕਹਿਣਾ ਕਿ ਘਟੀਆ ਲੱਗਿਆ ਹੋਣ ਕਾਰਨ ਆਏ ਵੇਰੀ ਇਹ ਖਾਲੇ 'ਚ ਪਾਣੀ ਛੱਡਦਾ ਹੈ, ਖਾਲਾ ਰੁੜ ਜਾਂਦਾ, ਜਿਹਦੇ ਕਰਕੇ ਕਿਸਾਨਾਂ ਨੂੰ ਨੁਕਸਾਨ ਹੁੰਦਾ ਹੈ। ਕਿਸਾਨਾਂ ਦਾ ਇਹ ਵੀ ਕਹਿਣਾ ਹੈ ਵੀ ਹਾਈਵੇ ਦੇ ਨਿਰਮਾਣ ਦੇ ਦੌਰਾਨ ਜਦੋਂ ਮਿੱਟੀ ਮੀਂਹ ਵਗੈਰਾ ਪੈਂਦੇ ਸੀ ਤਾਂ ਉਹਨਾਂ ਦੇ ਖੇਤਾਂ 'ਚ ਆ ਜਾਂਦੀ ਸੀ, ਉਹਨਾਂ ਨੇ ਉਦੋਂ ਵੀ ਫਸਲਾਂ ਦਾ ਨੁਕਸਾਨ ਝੱਲਿਆ ਤੇ ਹੁਣ ਜਦੋਂ ਪਾਣੀ ਦੀ ਵਾਰੀ ਹੁਣ ਖੇਤਾਂ ਨੂੰ ਲਾਉਣ ਦੀ ਵਾਰੀ ਹੈ ਤਾਂ ਉਹ ਖਾਲ ਟੁੱਟ ਜਾਂਦਾ, ਜਿਹਦੇ ਕਰਕੇ ਉਹਨਾਂ ਵੱਲੋਂ ਵਾਰ-ਵਾਰ ਨੈਸ਼ਨਲ ਹਾਈਵੇ ਨੂੰ ਸੰਪਰਕ ਕੀਤਾ ਗਿਆ, ਰਾਬਤਾ ਕੀਤਾ ਗਿਆ, ਪਰ ਨੈਸ਼ਨਲ ਹਾਈਵੇ ਦੇ ਅਧਿਕਾਰੀ ਉਹਨਾਂ ਦੀ ਗੱਲ ਨਹੀਂ ਸੁਣਦੇ। ਕਿਸਾਨਾਂ ਨੇ ਦੋਸ਼ ਲਾਇਆ ਤੇ ਆਪਣੇ ਹੀ ਵਸੀਲਿਆਂ ਦੇ ਨਾਲ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ ਇਹ ਖਾਲੇ ਦਾ ਖੁਦ ਰਿਪੇਅਰ ਕਰਦੇ ਨਜ਼ਰ ਆ ਰਹੇ ਆ। ਕਿਸਾਨਾਂ ਦਾ ਗੁੱਸਾ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਤੇ ਵੀ ਹੈ, ਸਥਾਨਕ ਪ੍ਰਸ਼ਾਸਨ ਤੇ ਵੀ ਹੈ। ਜਦੋਂ ਉਹਨਾਂ ਨੂੰ ਇਸ ਸੰਬੰਧੀ ਆਪਦਾ ਦੁੱਖੜਾ ਰੋਇਆ ਜਾਂਦਾ ਤਾਂ ਉਹ ਕੋਈ ਸੁਣਵਾਈ ਨਹੀਂ ਕਰਦੇ, ਜਿਸ ਕਾਰਨ ਉਹਨਾਂ ਨੂੰ ਮੁਸ਼ਕਲਾਂ ਅਤੇ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਸਾਨਾਂ ਦਾ ਦੋਸ਼ ਹੈ ਕਿ ਜੇਕਰ ਪ੍ਰਸ਼ਾਸਨ ਵੱਲੋਂ ਜਾਂ ਨੈਸ਼ਨਲ ਹਾਈਵੇ ਵੱਲੋਂ ਉਹਨਾਂ ਦੀ ਇਹ ਸਮੱਸਿਆ ਦਾ ਪੱਕੇ ਤੌਰ ਤੇ ਹੱਲ ਨਹੀਂ ਕੀਤਾ ਜਾਂਦਾ ਤਾਂ ਉਹ ਮਜਬੂਰਨ ਇਸ ਹਾਈਵੇ ਤੇ ਧਰਨਾ ਲਾਉਣ ਲਈ ਮਜਬੂਰ ਹੋਣਗੇ। ਜਦਕਿ ਸਰਕਾਰ ਦਾ ਕਹਿਣਾ ਹੈ ਕਿ ਸੜਕਾਂ ਰੋਕਣੀਆਂ ਚੰਗੀ ਗੱਲ ਨਹੀਂ ਹੈ, ਕਿਉਂਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਧਰਨੇ ਨੂੰ ਜ਼ਬਰਦਸਤੀ ਚੁਕਾਇਆ, ਪਰ ਉਧਰ ਦੂਜੇ ਪਾਸੇ ਜੇ ਇਹਨਾਂ ਕਿਸਾਨਾਂ ਦੀ ਗੱਲ ਮੰਨੀਏ ਤਾਂ ਸਰਕਾਰ ਇਹਨਾਂ ਨੂੰ ਸੜਕ ਮੱਲਣ ਲਈ ਮਜਬੂਰ ਕਰ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ। ਮੇਰੇ ਪਿਛਲੇ ਪਾਸੇ ਨੈਸ਼ਨਲ ਹਾਈਵੇ ਰੋਡ ਹੈ, ਜਿੱਥੇ ਵਹੀਕਲ ਆਵਾਜਾਈ ਵਹੀਕਲਾਂ ਦੀ ਹੋ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਜਿਹੜੇ ਹੈਗੇ ਆ ਉਹ ਖਾਲੇ ਦੀ ਰਿਪੇਅਰ ਕਰਨ ਦੇ ਵਿੱਚ ਜੁਟੇ ਹੋਏ ਆ। ਜਿੰਨਾ ਜਦੋਂ ਤੱਕ ਕਿ ਕਿਸਾਨਾਂ ਨੇ ਇਸ ਦੀ ਰਿਪੇਅਰ ਕਰਨੀ ਹੈ, ਆਪਣੇ ਆਪ ਦੇ ਕੰਮ ਜਿਹੜੇ ਖੇਤਾਂ ਦੀ ਬਿਜਾਈ ਦੀ ਤਿਆਰੀ ਕਰਨੀ ਹੈ, ਉਹ ਪਛੜ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਬੰਦੀ ਵੀ ਹੈ। ਕਿਸਾਨਾਂ ਨੂੰ ਇਹ ਝੋਰਾ ਵੀ ਖਾ ਰਿਹਾ ਵੀ ਉਹਨਾਂ ਦੀ ਬਿਜਾਈ ਕਿਸ ਤਰੀਕੇ ਦੇ ਨਾਲ ਹੋਵੇਗੀ।
ਮੇਰਾ ਨਾਮ ਨਿਰਮਲ ਸਿੰਘ ਜੀ, ਪਿੰਡ ਕਰਮਗੜ੍ਹ। ਅਸੀਂ ਇੱਥੇ ਕਿਸਾਨ ਇਕੱਠੇ ਹੋਏ ਆ, ਜਿਹੜਾ ਐਨ ਐਚ ਸੱਤ ਦੀ ਸੜਕ ਬਣੀ ਵੀ ਹੈ। ਇਸ ਕਰਕੇ ਇਹਨਾਂ ਨੇ ਸਾਨੂੰ ਪੁਰਾਣਾ ਖਾਲਾ ਢਾਹ ਕੇ ਨਵਾਂ ਬਣਾਉਣ ਦੀ ਕਿਹਾ ਸੀਗਾ। ਇਹਨਾਂ ਨੇ ਖਾਲਾ ਨਵਾਂ ਬਣਾਤਾ, ਸਾਡਾ ਕੋਈ ਸੁਣਾਈ ਨਹੀਂ। ਇਹ ਖਾਲਾ ਸੱਤਵੀਂ ਵਾਰ ਟੁੱਟ ਚੁੱਕਿਆ। ਜੇ ਅਸੀਂ ਮਹਿਕਮੇ ਕੋਲੇ ਜਾਂਦੇ ਹਾਂ, ਮਹਿਕਮੇ ਵਾਲੇ ਨਹੀਂ ਗੱਲ ਸੁਣਦੇ, ਜੇ ਖਾਲੇ ਵਾਲਿਆਂ ਨੂੰ ਕਹਿੰਦੇ ਖਾਲੇ ਵਾਲੇ ਨਹੀਂ ਗੱਲ ਸੁਣਦੇ। ਕਿਸਾਨ ਹਰ ਹਫਤੇ ਵਾਰ ਵਾਰੀ ਵਾਲੇ ਦਿਨ ਕੋਈ ਮਾੜੀ ਦਿੱਕਤ ਆਉਂਦੀ ਹੈ, ਖਾਲਾ ਉਛਲ ਕੇ ਟੁੱਟ ਜਾਂਦਾ ਤੇ ਸਾਡਾ ਨੁਕਸਾਨ ਹੁੰਦਾ। ਅਸੀਂ ਨਰਮੇ ਵਾਲੇ ਬੰਦੇ ਹਾਂ, ਲਾਸਟ ਤੇ ਬੈਠੇ ਹਾਂ। ਜਦੋਂ ਪਾਣੀ ਨਹੀਂ ਆਉਂਦਾ ਖਾਲੇ ਤੇ ਆਉਣੇ ਆ, ਪੈਸੇ ਇਕੱਠੇ ਕਰਦੇ ਆ, ਲਾਉਣੇ ਆ, ਅੱਠਵੇਂ ਦਿਨ ਫਿਰ ਟੁੱਟ ਜਾਂਦਾ। ਸਾਨੂੰ ਦੋ ਸਾਲ ਹੋ ਗਏ ਇੰਨੇ ਪਰੇਸ਼ਾਨ ਚੱਲੀ ਜਾਂਦੇ ਆ ਬਹੁਤ ਜ਼ਿਆਦੇ। ਇਹਦਾ ਸਾਡਾ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਆ ਕਿਸਾਨ ਯੂਨੀਅਨ ਲੈ ਕੇ ਧਰਨਾ ਜਾਰੀ ਖਾਲੇ ਦੇ ਉੱਤੇ ਕਰਾਂਗੇ, ਨਾਲੇ ਸੜਕ ਰੋਡ ਜਾਮ ਕਰਾਂਗੇ। ਇਹ ਸਾਡੀ ਬੇਨਤੀ ਹੈ ਵੀ ਸਾਡੀ ਪਹਿਲਾਂ ਸੁਣਾਈ ਕੀਤੀ ਜਾਵੇ, ਜੇ ਨਾ ਹੋਈ ਤੇ ਅਸੀਂ ਆਪ ਦਾ ਸੰਘਰਸ਼ ਜਾਰੀ ਰੱਖਾਂਗੇ।
ਹਾਂਜੀ, ਮੇਰਾ ਨਾਮ ਹਰਬੰਸ ਸਿੰਘ ਜੀ। ਤੇ ਜਿਹੜੀ ਇਹ ਹੋਰ ਰੋਡ ਬਣੀ ਹੈ ਸੜਕ, ਇਹ ਸਾਰੀ ਖਾਲਾ ਸਾਡਾ ਪਹਿਲਾਂ ਬਣਿਆ ਹੋਇਆ ਸੀ, ਇੱਥੇ ਵਧੀਆ ਖਾਲਾ ਬਣਿਆ ਸੀ। ਇਹ ਸਾਨੂੰ ਕਹਿੰਦੇ ਨਾ ਵੀ ਖਾ, ਅਸੀਂ ਆਖਿਆ ਵੀ ਸਾਡਾ ਖਾਲਾ ਉਹੀ ਰਹਿਣ ਦਿਓ। ਇਹ ਆਂਹਦੇ ਵੀ ਉਹ ਜ਼ਮੀਨ ਰਿਕੁਆਇਰ ਹੋ ਗਈ, ਉਹ ਤਾਂ ਅਸੀਂ ਵਿੱਚ ਲਵਾਂਗੇ ਤੇ ਤੁਹਾਨੂੰ ਨਵਾਂ ਖਾਲਾ ਬਣਾ ਦਿੰਨੇ ਆ, ਜਿਹੜਾ ਤੀਹ ਸਾਲ ਦੀ ਸਾਡੀ ਗਰੰਟੀ ਹੈ, ਜੇ ਟੁੱਟ ਜੇ। ਅਸੀਂ ਆਖਿਆ ਸਾਡਾ ਖਾਲਾ ਚੱਲਣਾ ਨਹੀਂਗਾ ਇਹ ਜਿਹੜਾ ਤੁਸੀਂ ਬਣਾਈ ਜਾਂਦੇ ਹੋ। ਆਂਹਦੇ ਨਹੀਂ ਚੱਲੂਗਾ। ਸਾਰੇ ਲੋਕਾਂ ਨੇ ਜ਼ੋਰ, ਜਾਂ ਅਸੀਂ ਆਖਿਆ ਸਾਡੀ ਪਾਈਪ ਲਾਈਨ ਹੀ ਪਾ ਦਿਓ ਤੁਸੀਂ, ਜੇ ਤੁਸੀਂ ਇੱਥੇ ਬਣਾਉਣਾ ਤਾਂ। ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਮਹਿਕਮੇ ਵਾਲਿਆਂ ਨੇ, ਆਂਹਦੇ ਜੀ ਗਾਰੰਟੀ ਲੈ ਲਓ, ਉਹ ਲੈ ਲਓ, ਮਾਰ ਕੇ ਮਿੱਠੇ ਪੋਚੇ। ਤੇ ਮੇਰੀ ਤਾਂ ਜ਼ਮੀਨ ਹੈ ਠੇਕੇ ਤੇ, ਉਹ ਵਿਚਾਰੇ ਨਰਮਾ ਬੀਜਣ ਬੰਨਿਓ ਆ ਪੰਦਰਾਂ ਦਿਨਾਂ ਨੂੰ ਸੂਏ ਦੀ ਪੰਦਰਾਂ ਤਰੀਕ ਨੂੰ ਬੰਦੀ ਆ ਜਾਣੀ ਹੈ। ਆ ਸਾਰੀਆਂ ਵਾਰੀਆਂ ਪਰਸੋਂ ਦਾ ਟੁੱਟਿਆ ਖਾਲ, ਅੱਜ ਸਾਰੇ ਬੰਦੇ ਇਕੱਠੇ ਹੋ ਕੇ ਪੈਸੇ ਥੋੜੇ ਥੋੜੇ ਇਕੱਠੇ ਕਰਕੇ ਤੇ ਸੱਤਵੀਂ ਵਾਰ ਬਣਾਉਣ ਲੱਗੇ ਆ ਇਹਨੂੰ ਖਾਲੇ ਨੂੰ, ਤੇ ਕਿਸੇ ਨੇ ਵੀ ਅੱਜ ਤੱਕ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ।
ਤੁਸੀਂ ਕਿਹਾ ਉਹਨਾਂ ਨੂੰ ਵੀ ਸਾਡਾ ਖਾਲਾ ਜਿਹੜੇ ਟੁੱਟ ਗਿਆ ਜੀ?
ਹਾਂ ਹਾਂ, ਫੋਨ ਹੀ ਚੱਕਣੋਂ ਹਟ ਗਏ ਉਹ।
ਮੇਰਾ ਨਾਮ ਮਨਜੋਤ ਸਿੰਘ, ਵਾਸੀ ਪਿੰਡ ਮਲੋਟ। ਸਾਡਾ ਖਾਲਾ ਬਣਿਆ ਸੀ, ਐਨ ਐਚ ਸੈਵਨ ਰਾਹੀਂ ਅੰ- ਅੰਡਰ ਆ ਗਿਆ ਸੀਗਾ ਜੀ। ਉਹਨਾਂ ਨੇ ਨਵਾਂ ਖਾਲਾ ਬਣਾ ਕੇ ਦਿੱਤਾ ਸੀਗਾ ਜੀ, ਜੇ ਉਹ ਕਿ ਅੱਜ ਸੱਤਵੀਂ ਵਾਰ ਟੁੱਟਿਆ ਰਿਹਾ। ਅਤੇ ਅਸੀਂ ਸਬਜ਼ੀ ਬੀਜੀ ਸੀ ਝੋਨੇ ਤੋਂ ਪਾਸੇ ਹੋ ਕੇ, ਚਾਰ ਕਿੱਲੇ ਸਬਜ਼ੀ ਸੁੱਕ ਰਹੀ ਹੈ ਜੀ। ਅਤੇ ਅਸੀਂ ਪ੍ਰਸ਼ਾਸਨ ਨੂੰ ਵੀ ਫੋਨ ਕਰਤਾ, ਉਹ ਫੋਨ ਨਹੀਂ ਸਾਡਾ ਚੱਕ ਰਹੇ। ਅਤੇ ਅਸੀਂ ਹੁਣ ਅੱਕੇ ਹੋਏ ਜੇ, ਸਾਡੀ ਪੰਦਰਾਂ ਤਰੀਕ ਨੂੰ ਬੰਦੀ ਆ ਜਾਣੀ ਹੈ ਜੀ। ਅੱਕੇ ਹੋਏ ਸਾਨੂੰ ਹੁਣ ਮਜਬੂਰਨ ਕਿਸਾਨ ਯੂਨੀਅਨ ਨੂੰ ਲੈ ਕੇ ਸੜਕ ਰੋਕਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਜੀ।
ਜੀ, ਮੇਰਾ ਨਾਮ ਸਵਰਨ ਸਿੰਘ, ਵਾਸੀ ਕਰਮਗੜ੍ਹ। ਇਹ ਜੀ ਸਾਡਾ ਦੋ ਸਾਲ ਪਹਿਲਾਂ ਤਕਰੀਬਨ ਨਾ ਇੱਥੇ ਰੋਡ ਦਾ ਕੰਮ ਚੱਲਿਆ ਸੀ। ਇਹਨਾਂ ਨੇ ਜੋ ਇਹ ਖਾਲ ਸਾਡਾ ਇਰੀਗੇਸ਼ਨ ਦਾ ਬਣਵਾ ਕੇ ਦੇਣਾ ਸੀਗਾ, ਤੇ ਤੀਹ ਸਾਲ ਦੀ ਤੁਹਾਡੀ ਗਰੰਟੀ ਹੈ, ਤੇ ਇਹਨਾਂ ਨੇ ਖਾਲਾ ਬਣਵਾਤਾ ਤੇ ਘਟੀਆ ਮਟੀਰੀਅਲ ਲਾਇਆ ਜੀ। ਇਹ ਦੋ ਸਾਲਾਂ ਦੇ ਵਿੱਚ ਤਕਰੀਬਨ ਸੱਤਵੀਂ ਵਾਰ ਟੁੱਟ ਚੁੱਕਿਆ ਹੈ। ਜਦੋਂ ਅਸੀਂ ਇਹਨਾਂ ਦੇ ਅਧਿਕਾਰੀਆਂ ਨਾਲ ਸੰਪਰਕ ਕੀਤਾ, ਬੱਲੂਆਣੇ ਇਹਨਾਂ ਦੇ ਦਫ਼ਤਰ ਗਏ, ਉਹ ਆਂਦੇ ਤੁਸੀਂ ਅਬੋਹਰ ਜਾਓ, ਅਬੋਹਰ ਵਾਲੇ ਆਂਦੇ ਕਾਲੇ ਟਿੱਬੇ ਜਾਓ ਜੀ। ਤੇ ਵਾਰੀ-ਵਾਰੀ ਇਹ ਸਾਡਾ ਜੀ ਪਾਣੀ ਦਾ ਨੁਕਸਾਨ ਹੋ ਰਿਹਾ। ਤੇ ਅੱਜ ਤੋਂ ਪਹਿਲਾਂ ਜੋ ਵੀ ਇਹਨਾਂ ਦੇ ਅਧਿਕਾਰੀਆਂ ਨੂੰ ਕਿਸੇ ਨੂੰ ਕਿਹਾ, ਉਹ ਫੋਨ ਚੱਕਣਾ ਬੰਦ ਕਰ ਗਏ ਜੀ। ਤੇ ਜਿਹਦੇ ਕਰਕੇ ਨਰਮੇ ਦੀਆਂ ਅੱਗੇ ਬਿਜਾਈਆਂ ਪਈਆਂ ਜੀ, ਬਹੁਤ ਨੁਕਸਾਨ ਹੋਈ ਜਾ ਰਿਹਾ।
ਕਿੰਨੀ ਵਾਰੀ ਇਹ ਟੁੱਟਿਆ ਜੀ?
ਇਹ ਅੱਜ ਜੀ ਸੱਤਵੀਂ ਵਾਰ ਖਾਲਾ ਬਣਾ ਰਹੇ ਹਾਂ ਅਸੀਂ ਜੀ। ਇਸ ਤੋਂ ਪਹਿਲਾਂ ਪੱਚੀ ਹਜ਼ਾਰ ਰੁਪਇਆ ਅਸੀਂ ਆਪਦੇ ਜੇਬ ਚੋਂ ਲਾ ਚੁੱਕੇ ਹਾਂ ਇਹਦੇ ਤੇ। ਖਾਲਾ ਟੁੱਟ ਜਾਂਦਾ, ਪੰਦਰਾਂ ਤਰੀਕ ਤੋਂ ਪਾਣੀ ਦੀ ਬੰਦੀ ਆ ਰਹੀ ਹੈ ਜੀ, ਤੇ ਫਿਰ ਪਾਣੀ ਬੰਦ ਹੋ ਜਾਣਾ, ਤੇ ਹੁਣ ਜਦੋਂ ਪਾਣੀ ਵਗਦਾ ਸਾਡਾ ਖਾਲ ਟੁੱਟ ਜਾਂਦਾ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਬੰਦੀ ਵੀ ਹੈ, ਕਿਸਾਨਾਂ ਨੂੰ ਇਹ ਝੋਰਾ ਵੀ ਖਾ ਰਿਹਾ ਵੀ ਉਹਨਾਂ ਦੀ ਬਿਜਾਈ ਕਿਸ ਤਰੀਕੇ ਦੇ ਨਾਲ ਹੋਵੇਗੀ। ਕੈਮਰਾ ਪਰਸਨ ਅਮਨ ਦੇ ਨਾਲ ਹਰਦੀਪ ਸਿੰਘ, ਮਲੋਟ।